19 ਸਾਲ ਦੀ ਉਮਰ ਚ ਅੱਜ ਦੇ ਦਿਨ ਫਾਂਸੀ ਦਿੱਤੀ ਗਈ ਸੀ ਤੇ ਸ਼ਹੀਦ ਕਰਤਾਰ ਸਿੰਘ ਸਰਾਬਾ ਜੀ ਦੀ ਫੋਟੋ ਹਰ ਵਕਤ ਸ਼ਹੀਦ ਆਜ਼ਮ ਭਗਤ ਸਿੰਘ ਜੀ ਆਪਣੀ ਜੇਬ ਚ ਰੱਖਦੇ ਸੀ ਤੇ ਫੋਟੋ ਦੇ ਪਿੱਛੇ ਲਿਖਿਆ ਹੁੰਦਾ ਸੀ ਸੇਵਾ ਦੇਸ਼ ਦੀਪ ਜਿੰਦੜੀ ਇਹ ਬੜੀ ਔਖੀ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮਸੀਬਤਾਂ ਚੱਲੀਆਂ ਨੇ ਸੋ ਇਹਨਾਂ ਸ਼ਹੀਦਾਂ ਨੂੰ ਜਿਸ ਤਰੀਕੇ ਨਾਲ ਯਾਦ ਕੀਤਾ ਜਾਂਦਾ ਹੈ ਖਾਸ ਤੌਰ ਤੇ ਸਰਾਬਾ ਪਿੰਡ ਦੀ ਪੰਚਾਇਤ ਕਲੱਬ ਔਰ ਸਾਰੇ ਵਾਲੇ ਦੁਆਲੇ ਦੇ ਪਿੰਡਾਂ ਦੇ ਲੋਕ ਜਿੰਨਾ ਏਕਾ ਤੁਸੀਂ ਦਿਖਾਉਨੇ ਹੋ ਇਹ ਬਹੁਤ ਇੱਕ ਘੱਟ ਮਿਸਾਲ ਮਿਲਦੀ ਹੈ ਇਸ ਚੀਜ਼ ਦੀ ਫੁੱਟਬਾਲ ਦਾ ਮੈਚ ਚੱਲ ਰਿਹਾ ਹੈ ਖੇਡਾਂ ਨੂੰ ਪ੍ਰਮੋਟ ਕਰ ਰਹੀ ਹੈ ਸਰਕਾਰ ਵੀ ਕਰ ਰਹੀ ਹੈ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਨੇ ਤੇ ਮੈਂ ਰਸਤੇ ਚੋਂਦਿਆਂ ਪੰਚਾਇਤ ਮਿਲੀ ਮੈਨੂੰ ਕਹਿੰਦੇ ਜੀ ਸਾਡੇ ਪਿੰਡ ਦੀ ਟੀਮ ਪਹਿਲੀ ਵਾਰ ਫਾਈਨਲ ਚ ਪਹੁੰਚੀ ਆ ਅੱਬੂਵਾਲ ਦੀ ਮੈਂ ਕਿਹਾ ਵੀ ਬੜੀ ਵਧੀਆ ਗੱਲ ਐ ਕਹਿੰਦੇ ਸਾਡੇ ਵੀ ਸਟੇਡੀਅਮ ਜਿਹੜਾ ਆ ਉਹ ਸਟੇਡੀਅਮ ਵਧੀਆ ਪਰ ਉੱਥੇ ਕਮਰੇ ਰਹਿਣ ਨੂੰ ਹੈ ਨਹੀਂ ਸਾਨੂੰ ਹੋਟਲਾਂ ਦੇ ਵਿੱਚ ਟੀਮਾਂ ਰੱਖਣੀਆਂ ਪੈਂਦੀਆਂ ਨੇ ਇਹੀ ਗੱਲ ਅੱਜ ਮੈਨੂੰ ਸਰਪੰਚ ਸਾਹਿਬਾਂ ਨੇ ਪ੍ਰਧਾਨ ਜੀ ਨੇ ਕਹੀ ਐ ਕਿ ਇਹਨੂੰ ਸਟੇਡੀਅਮ ਬਣਾ ਕੇ ਇੱਥੇ ਪ੍ਰੋਪਰ ਰਹਿਣ ਦਾ ਪ੍ਰਬੰਧ ਹੋਵੇ ਕਹਿੰਦੇ ਵੀ ਬਹੁਤ ਸਾਰਾ ਸਾਡਾ ਖਰਚਾ ਜਿਹੜਾ ਟੀਮਾਂ ਨੂੰ ਠਹਿਰਾਉਣ ਤੇ ਹੋ ਜਾਂਦਾ ਤੇ ਇਸ ਪਿੰਡ ਦੇ ਵਿੱਚ ਕੌਣ ਨਹੀਂ ਰਹਿਣਾ ਚਾਹੂਗਾ ਕੋਈ ਟੀਮ ਜਵਾਬ ਨਹੀਂ ਦੇਊਗੀ ਕਿਉਂਕਿ ਇਸ ਪਿੰਡ ਦੇ ਵਿੱਚ ਕਲਾ ਸਟੇਡੀਅਮ ਨਹੀਂ ਜਿੱਧਰ ਵੀ ਜਾਓਗੇ ਸ਼ਹੀਦਾਂ ਦੀ ਮਿੱਟੀ ਦੀ ਖੁਸ਼ਬੂ ਆਉਂਦੀ ਹੈ ਮੈਂ ਘਰ ਜਾ ਕੇ ਆਇਆ ਆਉਂਦੇ ਹੋਏ ਬਹੁਤ ਸਾਰੇ ਘਰਾਂ ਦੇ ਵਿੱਚ ਮਾਵਾ ਭੈਣਾ ਮਿਲੀਆਂ ਬੱਚੇ ਮਿਲੇ ਤੇ ਅਸੀਂ ਤਾਂ ਜਦੋਂ ਕਾਲਜ ਪੜ੍ਹਦੇ ਹੁੰਦੇ ਸੀ ਉਦੋਂ ਤੋਂ ਸ਼ਹੀਦਾਂ ਬਾਰੇ ਜਾਣਕਾਰੀ ਜਤ ਇਹਨਾਂ ਬਾਰੇ ਪੁੱਛਣਾ ਵਰਕਲੇਜ ਯੂਨੀਵਰਸਿਟੀ ਐਡਮਿਸ਼ਨ ਲਈ ਸੀ ਉਸ ਵੇਲੇ ਅੱਜ ਵੀ ਵਰਕਲੇਜ ਯੂਨੀਵਰਸਿਟੀ ਐਡਮਿਸ਼ਨ ਲੈਣੀ ਬਹੁਤ ਵੱਡੀ ਗੱਲ ਹੈ ਜੀ ਤੇ ਉੱਥੇ ਫਿਰ ਲਾਲਾ ਹਰदयाल ਜੀ ਨਾਲ ਮੀਟਿੰਗ ਹੋਈ ਤੇ ਗਦਰੀ ਬਾਬਿਆਂ ਨਾਲ ਮੀਟਿੰਗ ਹੋਈ ਤੇ ਅਖਬਾਰ ਨਿਕਲਦਾ ਸੀ ਗਦਰ ਅਖਬਾਰ ਮੈਂ ਉਹ ਦੇਖ ਕੇ ਆਇਆ ਉਹ ਪ੍ਰੈਸਟਾਕਟਨ ਹੈ ਕੈਲੀਫੋਰਨੀਆ ਚ ਇੱਕ ਸਟਾਕਟਨ ਨਾਂ ਦਾ ਸ਼ਹਿਰ ਹੈ ਉੱਥੇ ਉਹ ਪ੍ਰੈਸ ਲੱਗੀ ਹੋਈ ਹੈ ਜੀ ਗਦਰ ਜਿਹੜਾ ਗਦਰ ਅਖਬਾਰ ਆਉਂਦਾ ਸੀ ਤਾਂ ਇੰਨੀ ਛੋਟੀ ਉਮਰ ਚ ਐਡੀਆਂ ਵੱਡੀਆਂ ਗੱਲਾਂ ਸੋਚਣੀਆਂ ਆਏ ਆ ਜਿਹੜੀ ਉਮਰ ਚ ਬੱਚੇ ਆਪਣੇ ਮਾਪਿਓ ਤੋਂ ਮੋਟਰਸਾਈਕਲ ਮੰਗਦੇ ਆ ਉਸ ਉਮਰ ਚ ਉਹ ਅੰਗਰੇਜ਼ਾਂ ਤੋਂ ਮੁਲਕ ਮੰਗ ਜਾਂਦੇ ਵੀ ਸਾਡਾ ਮੁਲਕ ਦਿਓ ਇਹ ਛੋਟੀ ਮੋਟੀ ਸੋਚ ਨਹੀਂ ਹੈਗੀ ਸੋ ਮੈਂ ਉਹਨਾਂ ਨੂੰ ਸ਼ਰਨ ਅंजलि ਦਿਨਾ ਤੇ ਨਾਲ ਨਾਲ ਪਿੰਡ ਵੱਲੋਂ ਬਹੁਤ ਸਾਰੀਆਂ ਮੰਗਾਂ ਲਿਖ ਕੇ ਦਿੱਤੀਆਂ ਗਈਆਂ ਜਿੱਚੇ ਬਹੁਤ ਸਾਰੀਆਂ ਪੂਰੀਆਂ ਹੋਣ ਵਾਲੀਆਂ ਹੀ ਨੇ ਪਾਣੀ ਦਾ ਜਿਹੜਾ ਇੱਥੇ ਪਿੰਡ ਦੇ ਪਾਣੀ ਦਾ ਸੁਪੰਨ ਸਾਹਿਬਾ ਨੇ ਵੀ ਕਹਿਆ ਪਾਣੀ ਖਰਾਬ ਹੋ ਗਿਆ ਥੱਲੇ ਧਰਤੀ ਵਾਲਾ ਤੇ ਇੱਥੇ ਫਿਲਟਰਡ ਵਾਟਰ ਜਿੰਨਾ ਵੀ ਉਹਦਾ ਖਰਚਾ ਹੋਊਗਾ ਇਸ ਪਿੰਡ ਨੂੰ ਸਾਰੇ ਪਿੰਡ ਨੂੰ ਪਾਣੀ ਮੁਹੱਈਆ ਸਾਫ਼ ਪਾਣੀ ਮੁਹੱਈਆ ਕਰਾਉਣਾ ਸੋ ਫਾਰ ਜਿਹੜਾ ਅੰਦਾਜ਼ਾ ਹੈਗਾ 2 ਕਰੋੜ 82 ਲੱਖ ਦਾ ਤੇ ਇਹ ਅੱਜ ਹੀ ਮੈਂ ਡੀਸੀ ਸਾਹਿਬ ਨੂੰ ਕਹਿਤਾ ਤੇ ਤੁਸੀਂ ਇਹ ਪਾਣੀ ਵਾਲਾ ਜਿਹੜਾ ਮਸਲਾ ਸਭ ਤੋਂ ਵੱਡਾ ਤਾਂ ਇਹ ਹੀ ਹੈ ਕਿ ਆਪਾਂ ਨੂੰ ਪੀਣ ਵਾਲਾ ਪਾਣੀ ਸਾਫ਼ ਮਿਲੇ ਹਵਾ ਸਾਫ਼ ਮਿਲੇ ਇਹ ਬੁਨਿਆਦੀ ਸਹੂਲਤਾਂ ਚ ਆ ਜਾਂਦਾ ਇੱਕ 10mm ਦੀ ਇੰਡੋਰ ਰੇਂਜ ਸ਼ੂਟਿੰਗ ਦੀ ਰੇਂਜ 2 ਕਰੋੜ ਰੁਪਇਆ ਉਹਦੇ ਵਾਸਤੇ ਤੇ ਜਿਹੜੀ ਹਲਵਾਰੇ ਨੂੰ ਛੜਕ ਜਾਂਦੀ ਹੈ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਬਾ 에ਰਪੋਰਟ ਉਹਦੀ ਫੋਰ ਲੇਨਿੰਗ ਕਰਨੀ ਹੈ ਲਲਤੋਂ ਕਲਾ ਤੋਂ ਪੱਖੋ ਵਾਲ ਤੱਕ ਉਹ ਵੀ ਉਹਦਾ ਵੀ ਪ੍ਰਬੰਧ ਜਿਹੜਾ ਉਹ ਸਿੱਧੀ ਕਰਤਾਰ ਸਿੰਘ ਸਰਾਬਾ ਰੋਡ ਜਿਹੜੀ ਹੈ ਉਹਨਾਂ ਦੇ ਨਾਂ ਤੇ ਜਿਹੜਾ 에ਰਪੋਰਟ ਹੈ ਹਲਵਾਰੇ ਵਾਲਾ ਉਥੇ ਜਾਊਗੀ ਤੇ ਨਾਲ ਨਾਲ ਕਿਉਂਕਿ ਉਹ ਆਪ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਸਟੂਡੈਂਟ ਸੀ ਤੇ ਪਾਇਲਟ ਬਣ ਲਈ ਗਏ ਸੀ ਟ੍ਰੇਨਿੰਗ ਲੈਣ ਤਾਂ ਇੱਥੇ ਕ Air Force Academy ਦੀ ਟ੍ਰੇਨਿੰਗ ਵਾਸਤੇ ਮੰਗ ਕੀਤੀ ਗਈ ਹੈ ਤਾਂ ਕਿ ਪਾਇਲਟ ਤੇ ਡਰੋਨ ਚਲਾਉਣ ਵਾਲੇ ਜਿਹੜੇ ਟੈਕਨੀਕਲ ਸਟਾਫ ਹੈ ਉਹ ਇੱਥੋਂ ਤਿਆਰ ਹੋ ਸਕੇ ਇਹ ਸਿਰਫ ਸਰਾਬੇਪਿੰਡ ਵਾਲੇ ਮੰਗ ਸਕਦੇ ਹੈ ਜਿਆ ਕੁਝ ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਗੱਲ ਦਾ ਉਹ ਟੈਕਨੀਕਲੀ ਇਸ ਗੱਲੋਂ ਸਾਊਂਡ ਨੇ ਤੇ ਨਾਲ ਨਾਲ ਫੋਰੈਸਟ ਨਰਸਰੀ ਹੈ ਉਹਨੂੰ ਵੀ 99 ਲੱਖ ਰੁਪਇਆ ਲੇਟੈਸਟ ਟੈਕਨੋਲੋਜੀ ਨਾਲ ਉਹਨੂੰ ਬਣਾਇਆ ਜਾਊਗਾ ਤੇ ਟੋਟਲ 45 ਕਰੋੜ 84 ਲੱਖ ਰੁਪਇਆ ਇਸ ਪਿੰਡ ਨੂੰ ਅੱਜ ਅਨਾਉਂਸ ਕਰਨਗੇ ਉਹ ਮੈਂ ਆ ਕੇ ਸਾਰੀਆਂ ਬੰਗਾਂ ਬਾਰੇ ਪੁੱਛਿਆ ਵੀ ਇਹ ਟੈਕਨੀਕਲੀ ਸਾਰਾ ਕੁਝ ਸਹੀ ਹੈ ਤੇ ਜਿਵੇਂ ਜਿਵੇਂ ਐਸਟੀਮੇਟ ਆਈ ਜਾਣਗੇ ਪੈਸੇ ਵੀ ਆਈ ਜਾਣਗੇ ਗਰਾਊਂਡ ਨੂੰ ਵੱਡੇ ਸਟੇਡੀਅਮ ਦੇ ਰੂਪ ਚ ਬਦਲਾਂਗੇ ਸਾਹਮਣੇ ਜਿਹੜੀ ਯਾਦਗਾਰ ਆ ਉਹ ਕਲੱਬ ਉਹਦੀ ਮੇਨਟੇਨੈਂਸ ਕਰਦਾ ਹੈ ਉਹਦੇ ਵਾਸਤੇ ਵੀ ਜਿੰਨਾ ਫੰਡ ਹੋਊਗਾ ਕਿਉਂਕਿ ਇਹ ਇਸ ਪਿੰਡ ਵਾਲਿਆਂ ਦਾ ਆ ਜ ਐਹੋ ਜੇ ਇਨਕਲਾਬੀ ਪਿੰਡਾਂ ਵਾਲਿਆਂ ਨੂੰ ਮੰਗ ਪੱਤਰ ਦੇਣ ਦੀ ਲੋੜ ਨਹੀਂ ਤੁਸੀਂ ਹੱਕ ਪੱਤਰ ਕਿਹਾ ਕਰੋ ਇਹ ਤੁਹਾਡਾ ਹੱਕ ਬਣਦਾ ਹੈ ਕਿਉਂਕਿ ਦੇਸ਼ ਲੈ ਕੇ ਦਿੱਤਾ ਜਿਹੜੇ ਮੁਲਕ ਨੇ ਉਸ ਮੁਲਕ ਵਾਸਤੇ ਖਜ਼ਾਨੇ ਹਮੇਸ਼ਾ ਖੁੱਲੇ ਹੀ ਰਹਿਣੇ ਚਾਹੀਦੇ ਆ ਸਰਕਾਰਾਂ ਦੇ ਸਭ ਤੋਂ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਕਿ ਤੁਸੀਂ ਮੈਨੂੰ ਇੱਕ ਜ਼ਿੰਮੇਵਾਰੀ ਦਿੱਤੀ ਹੈ ਵੱਡੀ ਪੰਜਾਬ ਦੀ ਬਤੌਰ ਮੁੱਖ ਮੰਤਰੀ ਤੇ ਮੈਂ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਇਹੋ ਜੇ ਕੰਮ ਕਰਕੇ ਜਾਈਏ ਜ ਜਿਹਨੂੰ ਦੁਨੀਆ ਯਾਦ ਕਰੇ ਗਲੀਆਂ ਨਾਲੀਆਂ ਜਾਂ ਕੋਈ ਆ ਜਿਹੜੇ ਛੋਟੇ ਕੰਮ ਨੇ ਤਾਂ ਹੁੰਦੇ ਰਹਿੰਦੇ ਨੇ ਪਰ ਇਹ ਵੀ ਆਪਣੇ ਸ਼ਹੀਦਾਂ ਨੂੰ ਯਾਦ ਰੱਖੀਏ ਕਿਵੇਂ ਮੈਂ ਜਦੋਂ ਪਿਛਲੀ ਵਾਰ ਆਇਆ ਸੀ ਮੈਂ ਉੱਪਰ ਦੀ ਸਾਰਿਆਂ ਨੂੰ ਮਿਲ ਕੇ ਗਿਆ ਸੀ ਤੇ ਮੈਨੂੰ ਬੱਦ ਤੋਂ ਬੱਦ ਲੋਕਾਂ ਨੇ ਕਿਹਾ ਬਾਬਾ ਜੀ ਦੇ ਨਾਂ ਦੀ ਛੁੱਟੀ ਕਰ ਦਿਓ ਜੀ 16 ਨਵੰਬਰ ਨੂੰ ਛੁੱਟੀ ਨਹੀਂ ਸੀ ਉਦੋਂ ਮੈਨੂੰ ਪਤਾ ਲੱਗਿਆ ਵੀ ਬਾਬਾ ਜੀ ਕਿਉਂਕਿ ਆਪਾਂ ਆਪਣੇ ਪੁਰਖਿਆਂ ਨੂੰ ਬਾਬਾ ਕਹਿੰਦੇ ਆ ਦਾਦੇ ਨੂੰ ਵੀ ਬਾਬਾ ਕਹਿੰਦੇ ਤੇ ਉਸੇ ਦਿਨ ਹੀ ਮੈਂ ਜਦੋਂ ਗਿਆ ਘਰ ਤੇ ਮੈਂ ਅਫਸਰ ਨੂੰ ਅਗਲੇ ਦਿਨ ਬੁਲਾ ਕੇ ਮੈਂ ਕਿਹਾ ਵੀ ਅਗਲੀ 16 ਨਵੰਬਰ ਤੋਂ ਛੁੱਟੀ ਹੋਣੀ ਚਾਹੀਦੀ ਹੈ ਪਤਾ ਲੱਗੇ ਕਿਹਦੇ ਨਾਂ ਦੀ ਛੁੱਟੀ ਹੈ ਕਰਤਾਰ ਸਿੰਘ ਸਰਾਬੇ ਦੇ ਨਾਂ ਦੀ ਛੁੱਟੀ ਹੈ ਛੁੱਟੀ ਦਾ ਮਤਲਬ ਇਹ ਨਹੀਂ ਹੈਗਾ ਛੁੱਟੀ ਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਉਹ ਦਿੱਕਤ ਸਕੂਲ ਨਹੀਂ ਜਾਣਾ ਜਾਂ ਦਫ਼ਤਰ ਨਹੀਂ ਜਾਣਾ ਛੁੱਟੀ ਦਾ ਮਤਲਬ ਇਹ ਹੈ ਕਿ ਉਸ ਦਿਨ ਬੱਚੇ ਆਪਣੇ ਪੇਰੈਂਟਸ ਨੂੰ ਪੁੱਛਦੇ ਨੇ ਕਿ ਅੱਜ ਛੁੱਟੀ ਕਿਉਂ ਹੈ ਤਾਂ ਫਿਰ ਪੇਰੈਂਟਸ ਨੂੰ ਦੱਸਣ ਦਾ ਮੌਕਾ ਮਿਲਦਾ ਹੈ ਕਿ ਬੇਟੇ ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੂੰ ਫਾਂਸੀ ਲੱਗੀ ਸੀ ਫਿਰ ਉਹ ਪੁੱਛਦੇ ਨੇ ਕਰਤਾਰ ਸਿੰਘ ਸਰਾਭਾ ਕੌਣ ਸੀ ਆਹੀ ਸਵਾਲ ਪੈਦਾ ਹੋਣ ਦਾ ਮਤਲਬ ਛੁੱਟੀ ਹੈ ਫਿਰ ਉਹ ਬਾਪੂ ਨੂੰ ਦੱਸਣ ਦਾ ਮੌਕਾ ਮਿਲ ਜਾਂਦਾ ਉਹ ਕੌਣ ਸੀ ਫਿਰ ਆਪ ਮੈਨੂੰ ਸਾਰੀ ਸਟੋਰੀ ਸੁਣਾ ਦਿਓ ਵੀ ਨਹੀਂ ਤਾਂ ਆਪਣੇ ਕਮਾਕਾਰਾਂ ਚੱਪਾਂ ਕੱਲੀ 23 ਮਾਰਚ ਜਾਂ 16 ਨਵੰਬਰ ਗਿਣਦੇ ਆ 23 ਮਾਰਚ ਨੂੰ ਸ਼ਹੀਦ ਆਦਮ ਭਗਤ ਸਿੰਘ ਦਾ ਸ਼ਹੀਦੀ ਦਿਵਸ ਹੈ ਤੇ 16 ਨਵੰਬਰ ਨੂੰ ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਸੋ ਛੁੱਟੀ ਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਕੋਈ ਦਫ਼ਤਰ ਤੋਂ ਆਫ ਹੋ ਗਏ ਜਾਂ ਸਕੂਲ ਨਹੀਂ ਜਾਣਾ ਮੌਜਾਂ ਨੇ ਉਸ ਛੁੱਟੀ ਦਾ ਮਤਲਬ ਇਹ ਹੈ ਕਿ ਉਸ ਦਿਨ ਘਰਾਂ 'ਚ ਡਿਸਕਸ਼ਨ ਹੋਵੇ ਅਖਬਾਰਾਂ 'ਚ ਫੋਟੋਆਂ ਛਪਣ ਅਖਬਾਰਾਂ 'ਚ ਲੇਖ ਛਪਣ ਤਾਂ ਕਿ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਪਤਾ ਲੱਗ ਸਕੇ ਕਿ ਜਿਹੜੀ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਣਿਆ ਆ ਜਿਹੜੀਆਂ ਆਜ਼ਾਦੀਆਂ ਨੇ ਇਹ ਕੋਈ ਰਿਓੜੀਆਂ ਵੇਚ ਕੇ ਨਹੀਂ ਮਿਲੀਆਂ ਇਹਦੇ ਵਾਸਤੇ ਸਿਰ ਦੇਣੇ ਪਏ ਨੇ ਸਾਡੇ ਪੁਰਖਿਆਂ ਨੂੰ ਇਹਦੇ ਵਾਸਤੇ ਕੁਰਬਾਨੀਆਂ ਕਰਨੀਆਂ ਪਈ ਸਾਡੇ 350 ਸਾਲਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਆ ਤੁਹਾਨੂੰ ਸਾਰਿਆਂ ਨੂੰ ਸੱਦਾ ਪੱਤਰ ਹੈ 23 24 25 ਨਵੰਬਰ ਸ਼੍ਰੀ ਨੰਦਪੁਰ ਸਾਹਿਬ ਵਿਖੇ ਬਹੁਤ ਵੱਡੇ ਸਮਾਗਮ ਕਰ ਰਹੇ ਆ ਜਿਹਦੇ ਵਿੱਚ ਅਦੁੱਤੀ ਕੀਰਤਨ ਵੀ ਨੇ ਲਾਈਟ ਹੈਂਡ ਸਾਊਂਡ ਸ਼ੋਅ ਨੇ ਮਿਊਜ਼ੀਅਮ ਵੀ ਦਿਖਾਏ ਜਾਣਗੇ ਕਦੇ ਜੇ ਪਹਿਲਾ ਮੰਗਰੋਵੀ ਜਾਓਗੇ ਤਾਂ ਦੇਖ ਕੇ ਆਇਓ ਜਰੂਰ ਆਨੰਦ ਆਨੰਦਪੁਰ ਸਾਹਿਬ ਜਿੱਥੇ ਖਾਲਸਾ ਦੀ ਧਰਤੀ ਕਿਹਾ ਜਾਂਦਾ ਹੈ ਭਾਈ ਜੈਤਾ ਜੀ ਭਾਈ ਵਿਅਲਾ ਜੀ ਭਾਈ ਸਤੀਦਾਸ ਭਾਈ ਮਤੀਦਾਸ ਉਹਨਾਂ ਦੀਆਂ ਕੁਰਬਾਨੀਆਂ ਨੂੰ ਵੀ ਯਾਦ ਕੀਤਾ ਜਾਂਦਾ ਹੈ ਸੋ ਮੈਂ ਟੀਮਾਂ ਤੇ ਮੈਚ ਦੇ ਦਰਮਿਆਨ ਤੇ ਤੁਹਾਡੇ ਦਰਮਿਆਨ ਜ਼ਿਆਦਾ ਟਾਈਮ ਨਹੀਂ ਲੈਣਾ ਮੈਂ ਪੰਚਾਇਤ ਨੂੰ ਕਲੱਬ ਨੂੰ ਕਿਹਾ ਕਿ ਤੁਸੀਂ ਚੰਡੀਗੜ੍ਹ ਆਇਓ ਕਰੇ ਆ ਕੇ ਬੈ ਕੇ ਡਿਸਕਸ ਕਰਦੇ ਆ ਇਹ ਜਿਹੜੇ ਕੰਮ ਨੇ ਇਹ ਹੋਣੇ ਤਾਂ ਘੰਟਿਆਂ ਚ ਚਾਹੀਦੇ ਆ ਪਰ ਸਰਕਾਰੀ ਪ੍ਰਬੰਧ ਇਹ ਅਜੇ ਨੇ ਜਿੱਥੇ ਘੰਟੇ ਲੱਗਦੇ ਨੇ ਉਥੇ ਮਹੀਨੇ ਲੱਗਣ ਲੱਗ ਜਾਂਦੇ ਆ ਜੇ ਗੌਰ ਨਾ ਕੀਤੀ ਜਾਵੇ ਤਾਂ ਮੈਂ ਚਾਹਨਾ ਕਿ ਅਗਲੀ ਸੋਨਾ ਨਵੰਬਰ ਨੂੰ ਜਦੋਂ ਇੱਥੇ ਆਈਏ ਤਾਂ ਫਿਰ ਨਕਸ਼ੇ ਹੀ ਬਦਲੇ ਪਏ ਹੋਣ ਵੀ ਆ ਆ ਆ ਗਿਆ ਕੰਮ ਹੋਇਆ ਪਰ ਇੱਕ ਗੱਲ ਮੈਂ ਨਾਲ ਜ਼ਰੂਰ ਕਹਿਣਾ ਜਿਹੜੇ ਵੀ ਪਿੰਡ ਨੂੰ ਪੈਸੇ ਆਏ ਹੋਣ ਜਿਹੜੇ ਵੀ ਪਿੰਡ ਨੇ ਕੋਈ ਗ੍ਰਾਂਟ ਮੰਗੀ ਹੈ ਚਾਹੇ ਗਲੀਆਂ ਨਾਲੀਆਂ ਚਾਹੇ ਸਕੂਲ ਦੇ ਕਮਰੇ ਚਾਹੇ ਸਟੇਡੀਅਮ ਥੋੜਾ ਜਿਹਾ ਕੋਲੇ ਖੜ ਕੇ ਆਪ ਕੰਮ ਕਰਾਇਓ ਕਿਉਂਕਿ ਕਈ ਵਾਰੀ ਮਟੀਰੀਅਲ ਮਾਰਾ ਲੱਗ ਜੇ ਉਹੀ ਮੰਗ ਫਿਰ 6 ਮਹੀਨੇ ਬਾਅਦ ਉੱਠ ਖੜਦੀ ਹੈ ਜੇ ਕਿਤੇ ਕੋਲੇ ਖੜ ਕੇ ਗੱਲ ਕੰਮ ਕਰਾਈਏ ਕੰਪਰੋਮਾਈਜ਼ ਨਾ ਕਰੀਏ ਮਟੀਰੀਅਲ ਦੇ ਵਿੱਚ ਤਾਂ ਫਿਰ ਉਹੀ ਚੀਜ਼ ਜਿਹੜੀ ਆ ਅਗਲੇ 30 ਸਾਲ 40 ਸਾਲ ਚੱਲਦੀ ਹੈ ਦੇਖ ਕੇ ਕਰ ਉਸ ਵੇਲੇ ਦੀ ਲੱਕਰ ਲੱਗੀ ਹੋਈ ਐ ਉਸ ਵੇਲੇ ਦੀਆਂ ਡਾਟਾ ਨੇ ਉਸ ਵੇਲੇ ਦਾ ਜਿਹੜਾ ਸਾਰੀ ਇੱਟ ਲੱਗੀ ਹੋਈ ਐ ਹਜੇ ਤੱਕ ਉਹ ਜਿਹੜੀ ਘਰ ਹੈ ਉਹ ਐ ਮਜ਼ਬੂਤੀ ਨਾਲ ਖੜਾ ਐ ਉਸ ਤੋਂ ਬਾਅਦ ਆਪਾਂ 200 ਮੀਟਾ ਲਾ ਕੇ ਪਤਾ ਨਹੀਂ ਕੀ ਕੀ ਬਣਾ ਲਿਆ ਉਹ ਟਹਿ ਜਾਂਦੇ ਐ ਉਹ ਟਹਿ ਜਾਂਦੇ ਐ ਪਰ ਜਿਹੜਾ ਪੁਰਾਣਾ ਮਟੀਰੀਅਲ ਲੱਗਿਆ ਹੋਇਆ ਕਹਿੰਦੇ ਵੀ ਨਵਾਂ 9 ਦਿਨ ਪੁਰਾਣਾ 100 ਦਿਨ ਸੋ ਜਿੰਨੀਆਂ ਵੀ ਤੁਹਾਡੀਆਂ ਮੰਗਾ ਨੇ ਬੀਸੀ ਸਾਹਿਬ ਇਹ ਤੁਸੀਂ ਲੈ ਲਓ ਤੇ ਮੈਨੂੰ ਇਹ ਐਸਟੀਵੇਟ ਬਣਾ ਕੇ ਭੇਜੋ ਤੇ ਬਜਟ ਵਾਲੇ ਪਾਸਿਓਂ ਬਸ ਕਿਰਸਨਾ ਕਰਿਓ ਕੰਜੂਸੀ ਨਾ ਕਰਿਓ 2-4 ਲੱਖ ਭਾਵੇਂ ਵੱਧਦੀ ਆ ਜੇ ਪਰ ਐਸ ਪਿੰਡ ਚ ਆ ਗਿਆ ਤਾਂ ਪੁੰਨ ਵਾਲੇ ਕੰਮ ਐ ਇਹ ਇਹ ਤੋਂ ਵੱਡ ਜੇ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ ਕਿ ਫਸ਼ੀਦਾਂ ਦੇ ਪਿੰਡ ਨੂੰ ਉਹਨਾਂ ਨੂੰ ਕਿਉਂਕਿ ਦੁਨੀਆ ਜਿੱਥੇ ਵੀ ਜਾਂਦੇ ਆ ਤੁਹਾਡੇ ਪਿੰਡ ਦਾ ਕੋਈ ਨਾ ਕੋਈ ਤਾਂ ਮਿਲ ਹੀ ਜਾਂਦਾ ਕਿਉਂਕਿ ਬਹੁਤ ਐਨਆਰਆਈ ਬਹੁਤ ਜ਼ਿਆਦਾ ਵਿਦੇਸ਼ਾਂ ਚੋਂ ਆ ਕੇ ਇੱਥੇ ਆਪਣੇ ਪਿੰਡ ਆ ਕੇ ਟੂਰਨਾਮੈਂਟ ਕਰਾਉਂਦੇ ਨੇ ਯੋਗਦਾਨ ਵੀ ਪਾਉਂਦੇ ਨੇ ਦਸ ਬੰਦ ਵੀ ਕੱਢਦੇ ਨੇ ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇੰਨੀ ਭਾਰੀ ਗਿਣਤੀ 'ਚ ਤੁਸੀਂ ਫੁੱਟਬਾਲ ਲਵਰਜ਼ ਆਏ ਹੋ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਗੇਮ ਨੂੰ ਮੌਕਾ ਮਿਲੇ ਕੀ ਪਤਾ ਹੈ ਇਹਨਾਂ ਟੂਰਨਾਮੈਂਟ 'ਚ ਕੋਈ ਮੈਸੀ ਲੱਭ ਜੇ ਇਹਨਾਂ ਟੂਰਨਾਮੈਂਟ 'ਚ ਕੋਈ ਕ੍ਰਿਸਟੀਨਾ ਰonaldo ਲੱਭ ਜੇ ਇਹਨਾਂ ਟੂਰਨਾਮੈਂਟ 'ਚ ਕੋਈ ਬਹੁਤ ਵੱਡੇ ਕੋਚ ਬਹੁਤ ਵੱਡੇ ਰੈਫਰੀ ਲੱਭ ਜਾਣ ਸੋ ਇਨਾਂ ਚੀ ਦੇ ਸਾਰੇ ਬਹ ਮੌਕਾ ਤਾਂ ਮਿਲੇ ਨਾ ਸੋ ਐਸੇ ਤਰ੍ਹਾਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਵੀ ਉਹ ਚ ਗੋਲਾ ਸਿੱਟਣਾ ਵੀ ਹੈਗਾ ਮੈਨੂੰ ਅਬੂਬਾਲ ਵਾਲਿਆਂ ਨੇ ਕਿਹਾ ਕਿ ਸਾਡੇ ਪਿੰਡ ਦੀ ਬੱਚੀ ਹੈ ਉਹ ਰੋਇੰਗ ਦੇ ਵਿੱਚ ਏਸ਼ੀਅਨ ਚੈਂਪੀਅਨਸ਼ਿਪ ਚੋਂ ਮੈਡਲ ਲੈ ਕੇ ਆਈ ਹੈ ਤਾਂ ਇੰਨਾ ਪਿੰਡਾਂ ਚ ਮੌਕਾ ਮੌਕਾ ਮਿਲਣਾ ਚਾਹੀਦਾ ਬਸ ਸੋ ਉਹਨਾਂ ਨੂੰ ਵੀ ਜਿਹੜਾ ਬਣਦਾ ਮਾਨ ਸਨਮਾਨ ਅਸੀਂ ਦੇਵਾਂਗੇ ਸਰਕਾਰ ਵੱਲੋਂ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਇੱਕ ਵਾਰ ਫੇਰ ਦੋਨੀਆਂ ਟੀਮਾਂ ਨੂੰ ਵਧਾਈ ਅਡਵਾਂਸ ਦੇ ਵਿੱਚ ਦੇਖੋ ਮੈਚ ਜੇ ਤਾਰ ਹੋ ਜਾਂਦੀ ਹੈ ਉਹ ਹੋ ਕੋਈ ਗੱਲ ਨਹੀਂ ਕਈ ਕੋਈ ਟੀਮ ਅੱਜ ਇੱਥੇ ਹਾਰ ਜੂਗੀ ਅਗਲੇ ਪਿੰਡ ਜਿੱਤੂਗੀ ਕੱਲ ਨੂੰ ਪਰਸੋਂ ਨੂੰ ਕਿਤੇ ਹੋਰ ਜਿੱਤ ਜਾਣਗੇ ਪਰ ਗੇਮ ਨਹੀਂ ਹਾਰਨੀ ਚਾਹੀਦੀ ਚਾਹੇ ਕਬੱਡੀ ਖੇਡਦੇ ਹੋ ਚਾਹੇ ਫੁੱਟਬਾਲ ਖੇਡਦੇ ਹੋ ਟੀਮ ਗੇਮਾਂ ਜਿੰਨੀਆਂ ਵੀ ਨੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਪੰਜਾਬ ਜਿਹੜਾ ਸਪੋਰਟਸ ਦੇ ਵਿੱਚ ਇੰਨਾ ਅੱਗੇ ਜਾ ਰਿਹਾ ਹੁਣ ਚਾਰ ਖੇਡਾਂ ਨੇ ਦੇਸ਼ ਦੀਆਂ ਮੇਨ ਮੁੰਡਿਆਂ ਦੀ ਕ੍ਰਿਕਟ ਉਹਦਾ ਕੈਪਟਨ ਸ਼ੁਮਨ ਗਿੱਲ ਹੈ ਪੰਜਾਬੀ ਫਾਜ਼ਿਲ ਕਹ ਰਹਾ ਕੁੜੀਆਂ ਦੀ ক্রিকেট ਟੀਮ ਜਿਹੜੀ ਹੁਣੀ ਹਜੇ ਵਰਲਡ ਕੱਪ ਜਿੱਤ ਕੇ ਆਈ ਹੈ ਹਰਮਨਪ੍ਰੀਤ ਉਹ ਮੋਗੇ ਦੀ ਹੈ ਕੁੜੀ ਉਹ ਵੀ ਪੰਜਾਬਣ ਕੈਪਟਨ ਹਾਕੀ ਦੇ ਵਿੱਚ 11 ਚੋਂ 9 ਪਲੇਅਰ ਪੰਜਾਬ ਦੇ ਹਰਮਨਪ੍ਰੀਤ ਉਹਦਾ ਕੈਪਟਨ ਉਹਨਾਂ ਦਾ ਤੇ ਫੁੱਟਬਾਲ ਦੀ ਟੀਮ ਦਾ ਇੰਡੀਆ ਦੀ ਟੀਮ ਦਾ ਕੈਪਟਨ ਵੀ ਪੰਜਾਬੀ ਸੋ ਚਾਰੇ ਮੇਨ ਪਲੇਅਰਾਂ ਦੇ ਟੌਪ ਦੇ ਜਿਹੜੇ ਪਲੇਅਰ ਨੇ ਨੰਬਰ 1 ਵਾਲੇ ਕੈਪਟਨ ਜਿਹੜੇ ਨੇ ਉਹ ਪੰਜਾਬ ਤੋਂ ਨੇ ਮੈਂ ਤੈਨੂੰ ਤਾਂ ਕਹਿਣਾ ਨਾ ਪੰਜਾਬੀ ਆ ਕਿ ਸਾਨੂੰ ਤਾਂ ਟੌਪ ਤੋਂ ਥੱਲੇ ਕੋਈ ਪੋਜੀਸ਼ਨ ਹੀ ਪਸੰਦ ਹੈ ਨਹੀਂ ਬਸ ਸੋ ਇਸ ਕਰਕੇ ਹੋਰ ਬੱਚਿਆਂ ਨੂੰ ਵੀ ਮੌਕਾ ਮਿਲੇ ਕੋਚਸ ਆ ਕੋਚ ਤਾਂ ਆਗੇ ਤੁਹਾਡੇ ਕੋਲੇ ਐਸਪੋਰਟਸ ਕੋਚ ਫੁੱਟਬਾਲ ਦੇ ਫੁੱਟਬਾਲ ਦੇ ਆਲੇ ਹਾਂ ਕੋਚ ਕੋਚ ਦੇਣ ਦਾ ਵੀ ਪ੍ਰਬੰਧ ਕਰ ਰਹੇ ਹਾਂ ਨਰਸਰੀਆਂ ਵੀ ਫੁੱਟਬਾਲ ਖੇਡਾਂ ਦੀਆਂ ਬਣਾਉਂਦੇ ਆ ਤਾਂ ਕਿ ਸਭ ਕੁਝ ਉੱਥੇ ਮਿਲੇ ਤੇ ਸਾਡੇ ਬੱਚੇ ਜਿਹੜੇ ਨੇ ਉਹ ਫਿਊਚਰ ਦੇ ਵਿੱਚ 올림픽 ਚ ਏਸ਼ੀਆਡ ਚ ਜਾਂ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਕੋਡੀਅਮ ਫਿਨਿਸ਼ ਕਰਨ ਇਹੀ ਮੇਰੀ ਪਰਮਾਤਮਾ ਅਗੇ ਵੀਰਦਾਸ ਹੈ ਬਹੁਤ-ਬਹੁਤ ਤੁਹਾਡਾ ਧੰਨਵਾਦ ਮੈਂ ਕਹਿਣਾ ਚਾਹੁੰਦਾ ਸੀ ਟੀਮਾਂ ਨੂੰ ਕਿ ਜਿਹੜੀ ਟੀਮ ਜਿੱਤੂਗੀ ਉਹਨੂੰ ਤਾਂ ਵਧਾਈਆਂ ਪਰ ਜਿੱਤ ਕੇ ਹੰਕਾਰ ਨਹੀਂ ਕਰਨਾ ਕਿਉਂਕਿ ਫਸਟ ਆਉਣ ਵਾਲੇ ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲਾ ਹੁੰਦਾ ਜੇ ਉਹ ਨਾ ਹੁੰਦੇ ਮੁਕਾਬਲੇ ਹੀ ਨਹੀਂ ਹੋਣਾ ਸੀ ਸਵੇਸ ਖਰਖੇ ਜਿਹੜੇ ਜਿੱਤਣਗੇ ਉਹਨਾਂ ਨੂੰ ਵਧਾਈਆਂ ਪਰ ਜਿਹੜੇ ਨਾਲ ਦੂਜੇ ਨੰਬਰ ਤੇ ਆਏ ਨੇ ਜਾਂ ਤੀਜੇ ਨੰਬਰ ਤੇ ਆਏ ਨੇ ਉਹਨਾਂ ਨੂੰ ਵੀ ਵਧਾਈਆਂ ਕਿ ਉਹਨਾਂ ਨੇ ਮੈਚ ਐਫਰਟ ਕੀਤੀ ਮੈਚ ਨੂੰ ਦਰਸ਼ਕਾਂ ਦੇ ਦੇਖਣਯੋਗ ਬਣਾਇਆ ਔਰ ਸਾਰੇ ਕੱਲੇ ਕੱਲੇ ਜਿੰਨੇ ਵੀ ਦਰਸ਼ਕ ਵੀਰ ਆਲੇ ਦਾਲ ਦੇ ਪਿੰਡਾਂ ਤੋਂ ਆਲੇ ਦਵਾਲ ਦੇ ਇਲਾਕੇ ਤੋਂ ਆਏ ਨੇ ਮੈਚ ਦੇਖਣ ਆਏ ਨੇ ਹੌਸਲਾ ਵਧਾ ਰਹੇ ਹੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਚੱਲਿਆ ਹੋਇਆ ਇੱਕ ਇੱਕ ਕਦਮ ਸਿਰਮੱਥੇ ਸਾਰੀ ਕਮੇਟੀ ਦਾ ਪ੍ਰਬੰਧਕੀ ਜਿੰਨੇ ਵੀ ਪਰਦੇ ਦੇ ਪਿੱਛੇ ਵੀ ਕੰਮ ਕਰਦੇ ਨੇ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਇਹ ਟੂਰਨਾਮੈਂਟ ਨੂੰ ਕਾਮਯਾਬ ਕਰਨਾ ਹੁੰਦਾ ਸੋ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ ਔਰ ਇਸੇ ਇਹੀ ਅਰਦਾਸ ਕਰਦਾ ਕਿ ਪੰਜਾਬ ਤੰਦਰੁਸਤ ਰਹੇ ਪੰਜਾਬ ਤਰੱਕੀਆਂ ਕਰਦਾ ਰਹੇ ਤੇ ਪੰਜਾਬ ਦੇ ਜਿਹੜੇ ਮੁੰਡੇ ਕੁੜੀਆਂ ਪੰਜਾਬ ਦੇ ਜਿੰਨੇ ਵੀ ਸਾਡੇ ਵਸਿੰਦੇ ਨੇ ਨਾਗਰਿਕ ਨੇ ਉਹ ਦੇਸ਼ ਦੁਨੀਆ ਦੇ ਵਿੱਚ ਨਾਮ ਰੌਸ਼ਨ ਕਰਨ ਬਹੁਤ ਬਹੁਤ ਧੰਨਵਾਦ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਏਨ ਕਲਾ ਸ਼ਹੀਦ ਕਰਤਾਰ ਸਿੰਘ ਸਰਾਬਾ